ਤੇ ਜਿੰਨੀ ਰਕਮ ਡਰਾ ਦੇ ਵਿੱਚੋਂ ਇਕੱਠੀ ਹੋਊਗੀ, ਸਾਰੀ ਦੀ ਸਾਰੀ ਗੁਰੂ ਘਰ ਦਾ ਬੈਕ ਸਾਈਡ ਦੇਖ ਸਕਦੇ ਹੋ, ਕੰਮ ਚੱਲੀ ਜਾਂਦਾ, ਗੁਰੂ ਘਰ ਦੀ ਸੇਵਾ ਦੇ ਵਿੱਚ ਹੀ ਲੱਗਣੀ ਆ। ਆਹ ਮਿੱਤਰੋ ਕਮੇਟੀ ਦਾ ਨੰਬਰ ਆ ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ।
ਪਹਿਲੇ ਇਨਾਮ ਦੇ ਵਿੱਚ ਥਾਰ ਗੱਡੀ ਹੈ ਜੀ।
ਹਾਂਜੀ।
ਇਹਦੇ ਆਪਸ਼ਨ ਦੇ ਵਿੱਚ ਜੌਨ ਡੀਅਰ ਟਰੈਕਟਰ ਹੈ ਫੋਰ ਬਾਈ ਫੋਰ।
ਮਿੱਤਰੋ, ਆਪਾਂ ਪਹੁੰਚੇ ਹਾਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ, ਪਿੰਡ ਭੱਟੀਵਾਲ ਕਲਾਂ, ਜ਼ਿਲ੍ਹਾ ਸੰਗਰੂਰ। ਸੋ ਗੁਰਦੁਆਰਾ ਕਮੇਟੀ ਵੱਲੋਂ ਦਾਨ ਪਾਤਰ ਸਕੀਮ ਚਲਾਈ ਜਾ ਰਹੀ ਹੈ। ਐ ਮੰਨ ਕੇ ਚਲੋ ਪੁੰਨ ਤੇ ਫਲੀਆਂ ਵਾਲਾ ਕੰਮ ਹੀ ਆ, ਤੇ ਜਿੰਨੀ ਰਕਮ ਡਰਾ ਦੇ ਵਿੱਚੋਂ ਇਕੱਠੀ ਹੋਊਗੀ, ਸਾਰੀ ਦੀ ਸਾਰੀ ਗੁਰੂ ਘਰ ਦਾ ਬੈਕ ਸਾਈਡ ਦੇਖ ਸਕਦੇ ਹੋ, ਕੰਮ ਚੱਲੀ ਜਾਂਦਾ, ਗੁਰੂ ਘਰ ਦੀ ਸੇਵਾ ਦੇ ਵਿੱਚ ਹੀ ਲੱਗਣੀ ਆ। ਸੋ ਸਾਰੀ ਗੱਲਬਾਤ ਬਾਬਾ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਇਨਾਮ ਰੱਖੇ ਨੇ ਬਾਬਾ ਜੀ ਆਪਾਂ?
ਟੋਟਲ ਆਪਾਂ ਇੱਕ ਸੌ ਤੇਰਾਂ ਇਨਾਮ ਰੱਖੇ ਨੇ ਜੀ।
ਠੀਕ ਹੈ, ਇੱਕ ਸੌ ਤੇਰਾਂ ਇਨਾਮ ਰੱਖੇ ਨੇ ਜੀ।
ਹਾਂਜੀ, ਪਹਿਲੇ ਇਨਾਮ ਦੇ ਵਿੱਚ ਥਾਰ ਗੱਡੀ ਹੈ ਜੀ।
ਪਹਿਲੇ ਇਨਾਮ ਦੇ ਵਿੱਚ ਕੀ ਆ ਜੀ? ਹਾਂਜੀ।
ਇਹਦੇ ਆਪਸ਼ਨ ਦੇ ਵਿੱਚ ਜੌਨ ਡੀਅਰ ਟਰੈਕਟਰ ਹੈ ਫੋਰ ਬਾਈ ਫੋਰ।
ਠੀਕ ਹੈ, ਜੌਂਡੀਅਰ ਟਰੈਕਟਰ ਆ ਜੀ ਆਪਸ਼ਨ ਦੇ ਵਿੱਚ, ਚਾਹੇ ਪਹਿਲਾ ਇਨਾਮ ਜਿੱਤਣ ਵਾਲਾ ਬੰਦਾ ਥਾਰ ਲੈ ਜੇ, ਚਾਹੇ ਲੈ ਜੇ ਫੋਰ ਬਾਈ ਫੋਰ ਟਰੈਕਟਰ।
ਹਾਂਜੀ ਮਹਾਰਾਜ।
ਜਿਵੇਂ ਕਹਦੀਏ ਕਿਸਾਨ ਵੀਰ ਵਾਸਤੇ ਵੀ ਪੂਰਾ ਲਾਹੇਵੰਦ ਮੌਕਾ ਹੀ ਆ।
ਹਾਂਜੀ ਮਹਾਰਾਜ।
ਠੀਕ ਹੈ, ਦੂਜੇ ਇਨਾਮ ਦੇ ਵਿੱਚ ਜੀ?
ਦੂਜੇ ਇਨਾਮ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਹੈ ਜੀ।
ਠੀਕ ਹੈ, ਦੂਜੇ ਇਨਾਮ 'ਚ ਸਪਲੈਂਡਰ ਮੋਟਰਸਾਈਕਲ ਆ ਤੇ ਤੀਜੇ ਇਨਾਮ ਦੇ ਵਿੱਚ ਆ ਚਾਰਜ ਵਾਲੀ ਸਕੂਟਰੀ ਹੈਗੀ ਹੈ ਨਾ ਜੀ?
ਇਲੈਕਟ੍ਰਿਕ ਸਕੂਟਰੀ ਹੈ ਜੀ।
ਇਲੈਕਟ੍ਰਿਕ ਸਕੂਟਰੀ ਹੈਗੀ।
ਹਾਂਜੀ ਮਹਾਰਾਜ।
ਤੇ ਕੁੱਲ ਇਨਾਮ ਇੱਕ ਸੌ ਤੇਰਾਂ ਨੇ।
ਕੁੱਲ ਇੱਕ ਸੌ ਤੇਰਾਂ ਨਾਮ ਨੇ।
ਤੇ ਟਿਕਟ ਪ੍ਰਾਈਸ ਕੀ ਆ ਜੀ?
ਟਿਕਟ ਪ੍ਰਾਈਸ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ, ਤਿੰਨ ਸੌ ਰੁਪਏ ਦਾ ਇੱਕ ਹੈ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਅੱਠ, ਦੋ ਹਜ਼ਾਰ ਦੇ ਵੀਹ, ਚਾਰ ਹਜ਼ਾਰ ਦੇ ਚਾਲੀ ਤੇ ਪੰਜ ਹਜ਼ਾਰ ਦੇ ਪੰਜਾਹ।
ਹਾਂਜੀ।
ਸੌ ਕੁ ਰੁਪਏ ਦੀ ਟਿਕਟ ਹੀ ਰਹਿ ਜੂਗੀ ਜੀ ਸਾਰੀ।
ਠੀਕ ਹੈ, ਸੌ ਰੁਪਏ ਦੀ ਟਿਕਟ ਰਹਿ ਜਾਂਦੀ ਹੈ। ਤੇ ਆਹ ਮਿੱਤਰੋ ਕਮੇਟੀ ਦਾ ਨੰਬਰ ਆ ਪਚਾਨਵੇਂ ਜ਼ੀਰੋ ਦਸ ਉਨੱਤੀ ਇੱਕ ਸੌ ਇਕਿਆਸੀ। ਇਹ ਨੰਬਰ ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਤੇ ਜਿੰਨੀ ਇਹਦੇ ਵਿੱਚੋਂ ਜਮ੍ਹਾਂ ਪੂੰਜੀ, ਜਿਵੇਂ ਕਹਦੀਏ, ਬਚਤ ਹੋਊਗੀ ਬਾਬਾ ਜੀ, ਸਾਰੀ ਗੁਰੂ ਘਰ ਦੀ ਸੇਵਾ ਤੇ ਲੱਗਣੀ ਹੈ।
ਹਾਂਜੀ, ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਤੇ ਲੱਗੂਗੀ ਜੀ।
ਠੀਕ ਹੈ।
ਤੇ ਇਸ ਗੁਰਦੁਆਰਾ ਸਾਹਿਬ ਨੂੰ ਕੋਈ ਆਪਦੀ ਨਿੱਜੀ ਜਾਇਦਾਦ ਜਾਂ ਜ਼ਮੀਨ ਨਹੀਂ ਹੈ, ਤਾਂ ਕਰਕੇ ਆਪਾਂ ਇਹ ਉਪਰਾਲਾ ਕੀਤਾ ਉਹ ਸੰਗਤ ਦੇ ਉਤਸ਼ਾਹ ਵਾਸਤੇ।
ਠੀਕ ਹੈ। ਠੀਕ ਹੈ, ਸੰਗਤ ਦੇ ਉਤਸ਼ਾਹ ਵਾਸਤੇ ਮਿੱਤਰੋ ਬਾਬਾ ਜੀ ਨੇ ਉਪਰਾਲਾ ਕੀਤਾ, ਜਿਹਦੇ ਵਿੱਚ ਮੈਂ ਮੰਨ ਕੇ ਚੱਲੋ ਨਾ ਤਾਂ ਸੇਵਾ ਹੋ ਜੂ, ਨਾ ਇਸ ਨੂੰ ਮੇਵਾ ਮਿਲ ਜੂ, ਜਿਵੇਂ ਕਹਿ ਦਈਏ।
ਹਾਂ ਹਾਂਜੀ ਮਹਾਰਾਜ। ਹਾਂਜੀ।
ਠੀਕ ਹੈ, ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਡਰਾ ਦਾ ਹਿੱਸਾ ਜ਼ਰੂਰ ਬਣੋ ਸਾਰੇ ਵੀਰ, ਇੱਕ ਇੱਕ ਦੋ ਦੋ ਟਿਕਟਾਂ ਜ਼ਰੂਰ ਲਓ ਮਿੱਤਰੋ। ਧੰਨਵਾਦ ਜੀ।